ਮਨਜੋਤ ਗਿੱਲ ਸਨ of Jagsir Gill Badoshi Kalan ਦਾ ਸੀਗਾ। ਇਹ ਮੋਟਰਸਾਈਕਲ ਮਕੈਨਿਕ ਤੇ ਇੱਥੇ ਸਰਹੰਦ ਜਿਹੜਾ ਆਪਣੇ ਉਹ ਕਰਦੇ ਸੀਗੇ, ਕੰਮ ਸਿੱਖਦੇ ਸੀਗੇ। ਇਹ ਚਾਰ ਪੰਜ ਲੜਕੇ ਜਿਹੜੇ ਆ ਸਲਾਹ ਬਣਾ ਕੇ ਉੱਥੇ ਨਹਿਰ 'ਤੇ ਨਹਾਉਣ ਚਲ ਗਏ, ਜਿਨ੍ਹਾਂ 'ਚੋਂ ਇਹਨਾਂ ਦਾ ਜਿਹੜਾ ਵਿਕਾਸ ਸੀਗਾ, ਇਹਦੇ ਨਾਲ ਮਾੜਾ ਮਾਮੂਲੀ ਝਗੜਾ ਹੋਇਆ। ਬਾਅਦ 'ਚ ਇਹ ਨਹਾਉਂਦਿਆਂ ਹੋਇਆ ਉਹਨੇ ਕਿਹਾ ਮੈਨੂੰ ਤੈਰਨਾ ਨਹੀਂ ਆਉਂਦਾ। ਇਹ ਲਾਗੇ ਖੜ੍ਹਾ ਸੀਗਾ, ਜਿਹਨੇ ਵਿਕਾਸ ਨੇ ਇਹਨੂੰ ਧੱਕਾ ਦੇ ਦਿੱਤਾ। ਉਹਦੀ ਵੀ ਨਹਿਰ 'ਚੋਂ ਹੁਣ ਲਾਸ਼ ਬਰਾਮਦ ਹੋਈ ਹੈ, ਜਿਹਦੇ ਮੁਕੱਦਮਾ ਦਰਜ ਕਰ ਦਿੱਤਾ
ਕੀ ਨਾਮ ਹੈ ਮ੍ਰਿਤਕ ਦਾ?
ਹੈ।
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਾਮ ਮਨਜੋਤ ਗਿੱਲ ਸਨ of Jagsir Gill, ਵਾਸੀ ਬਦੋਸ਼ੀ ਕਲਾਂ ਹੈ।
ਤੇ ਕਿੱਥੇ ਗਏ ਸੀ ਨਹਾਉਣ? ਨਹਾਉਣ ਕਿੱਥੇ ਗਏ ਸੀ?
ਇਹ ਸਾਨੀਪੁਰ ਨਹਿਰ ਦੇ ਨੇੜੇ ਨਹਾਉਂਦੇ ਸੀਗੇ।
ਤੇ ਬੋਡੀ ਕਿੱਥੋਂ ਮਿਲੀ ਉਹਨਾਂ ਦੀ?
ਬੋਡੀ ਇਹਨਾਂ ਦੀ ਮਿਲੀ ਆ ਰਿਊਨੇ ਸੈਫਲ ਦੇ ਨੇੜੇ ਮਿਲੀ ਹੈਗੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸਰ?
ਨਹੀਂ, ਪੁਰਾਣੀ ਰੰਜਿਸ਼ ਨਹੀਂ, ਵੈਸੇ ਮਾਮੂਲੀ ਇਹਨਾਂ ਲੜਾਈ ਝਗੜਾ ਹੋਇਆ ਸੀਗਾ। ਬਾਅਦ 'ਚ ਇਹ ਉੱਥੇ ਨਹਾਉਂਦੇ ਸਮੇਂ ਇਹਨੇ ਧੱਕਾ ਦੇ ਦਿੱਤਾ ਵਿਕਾਸ ਨੂੰ। ਮਨਜੋਤ ਗਿੱਲ ਸਨ of Jagsir Gill Badoshi Kalan ਦਾ ਸੀਗਾ। ਇਹ ਮੋਟਰਸਾਈਕਲ ਮਕੈਨਿਕ ਤੇ ਇੱਥੇ ਸਰਹੰਦ ਜਿਹੜਾ ਆਪਣੇ ਉਹ ਕਰਦੇ ਸੀਗੇ, ਕੰਮ ਸਿੱਖਦੇ ਸੀਗੇ। ਇਹ ਚਾਰ ਪੰਜ ਲੜਕੇ ਜਿਹੜੇ ਆ ਸਲਾਹ ਬਣਾ ਕੇ ਉੱਥੇ ਨਹਿਰ 'ਤੇ ਨਹਾਉਣ ਚਲ ਗਏ, ਜਿਨ੍ਹਾਂ 'ਚੋਂ ਇਹਨਾਂ ਦਾ ਜਿਹੜਾ ਵਿਕਾਸ ਸੀਗਾ, ਇਹਦੇ ਨਾਲ ਮਾੜਾ ਮਾਮੂਲੀ ਝਗੜਾ ਹੋਇਆ। ਬਾਅਦ 'ਚ ਇਹ ਨਹਾਉਂਦਿਆਂ ਹੋਇਆ ਉਹਨੇ ਕਿਹਾ ਮੈਨੂੰ ਤੈਰਨਾ ਨਹੀਂ ਆਉਂਦਾ। ਇਹ ਲਾਗੇ ਖੜ੍ਹਾ ਸੀਗਾ, ਜਿਹਨੇ ਵਿਕਾਸ ਨੇ ਇਹਨੂੰ ਧੱਕਾ ਦੇ ਦਿੱਤਾ। ਉਹਦੀ ਵੀ ਨਹਿਰ 'ਚੋਂ ਹੁਣ ਲਾਸ਼ ਬਰਾਮਦ ਹੋਈ ਹੈ, ਜਿਹਦੇ ਮੁਕੱਦਮਾ ਦਰਜ ਕਰ ਦਿੱਤਾ
ਕੀ ਨਾਮ ਹੈ ਮ੍ਰਿਤਕ ਦਾ?
ਹੈ।
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਾਮ ਮਨਜੋਤ ਗਿੱਲ ਸਨ of Jagsir Gill, ਵਾਸੀ ਬਦੋਸ਼ੀ ਕਲਾਂ ਹੈ।
ਤੇ ਕਿੱਥੇ ਗਏ ਸੀ ਨਹਾਉਣ? ਨਹਾਉਣ ਕਿੱਥੇ ਗਏ ਸੀ?
ਇਹ ਸਾਨੀਪੁਰ ਨਹਿਰ ਦੇ ਨੇੜੇ ਨਹਾਉਂਦੇ ਸੀਗੇ।
ਤੇ ਬੋਡੀ ਕਿੱਥੋਂ ਮਿਲੀ ਉਹਨਾਂ ਦੀ?
ਬੋਡੀ ਇਹਨਾਂ ਦੀ ਮਿਲੀ ਆ ਰਿਊਨੇ ਸੈਫਲ ਦੇ ਨੇੜੇ ਮਿਲੀ ਹੈਗੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸਰ?
ਨਹੀਂ, ਪੁਰਾਣੀ ਰੰਜਿਸ਼ ਨਹੀਂ, ਵੈਸੇ ਮਾਮੂਲੀ ਇਹਨਾਂ ਲੜਾਈ ਝਗੜਾ ਹੋਇਆ ਸੀਗਾ। ਬਾਅਦ 'ਚ ਇਹ ਉੱਥੇ ਨਹਾਉਂਦੇ ਸਮੇਂ ਇਹਨੇ ਧੱਕਾ ਦੇ ਦਿੱਤਾ ਵਿਕਾਸ ਨੂੰ। ਮਨਜੋਤ ਗਿੱਲ ਸਨ of Jagsir Gill Badoshi Kalan ਦਾ ਸੀਗਾ। ਇਹ ਮੋਟਰਸਾਈਕਲ ਮਕੈਨਿਕ ਤੇ ਇੱਥੇ ਸਰਹੰਦ ਜਿਹੜਾ ਆਪਣੇ ਉਹ ਕਰਦੇ ਸੀਗੇ, ਕੰਮ ਸਿੱਖਦੇ ਸੀਗੇ। ਇਹ ਚਾਰ ਪੰਜ ਲੜਕੇ ਜਿਹੜੇ ਆ ਸਲਾਹ ਬਣਾ ਕੇ ਉੱਥੇ ਨਹਿਰ 'ਤੇ ਨਹਾਉਣ ਚਲ ਗਏ, ਜਿਨ੍ਹਾਂ 'ਚੋਂ ਇਹਨਾਂ ਦਾ ਜਿਹੜਾ ਵਿਕਾਸ ਸੀਗਾ, ਇਹਦੇ ਨਾਲ ਮਾੜਾ ਮਾਮੂਲੀ ਝਗੜਾ ਹੋਇਆ। ਬਾਅਦ 'ਚ ਇਹ ਨਹਾਉਂਦਿਆਂ ਹੋਇਆ ਉਹਨੇ ਕਿਹਾ ਮੈਨੂੰ ਤੈਰਨਾ ਨਹੀਂ ਆਉਂਦਾ। ਇਹ ਲਾਗੇ ਖੜ੍ਹਾ ਸੀਗਾ, ਜਿਹਨੇ ਵਿਕਾਸ ਨੇ ਇਹਨੂੰ ਧੱਕਾ ਦੇ ਦਿੱਤਾ। ਉਹਦੀ ਵੀ ਨਹਿਰ 'ਚੋਂ ਹੁਣ ਲਾਸ਼ ਬਰਾਮਦ ਹੋਈ ਹੈ, ਜਿਹਦੇ ਮੁਕੱਦਮਾ ਦਰਜ ਕਰ ਦਿੱਤਾ
ਕੀ ਨਾਮ ਹੈ ਮ੍ਰਿਤਕ ਦਾ?
ਹੈ।
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਾਮ ਮਨਜੋਤ ਗਿੱਲ ਸਨ of Jagsir Gill, ਵਾਸੀ ਬਦੋਸ਼ੀ ਕਲਾਂ ਹੈ।
ਤੇ ਕਿੱਥੇ ਗਏ ਸੀ ਨਹਾਉਣ? ਨਹਾਉਣ ਕਿੱਥੇ ਗਏ ਸੀ?
ਇਹ ਸਾਨੀਪੁਰ ਨਹਿਰ ਦੇ ਨੇੜੇ ਨਹਾਉਂਦੇ ਸੀਗੇ।
ਤੇ ਬੋਡੀ ਕਿੱਥੋਂ ਮਿਲੀ ਉਹਨਾਂ ਦੀ?
ਬੋਡੀ ਇਹਨਾਂ ਦੀ ਮਿਲੀ ਆ ਰਿਊਨੇ ਸੈਫਲ ਦੇ ਨੇੜੇ ਮਿਲੀ ਹੈਗੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸਰ?
ਨਹੀਂ, ਪੁਰਾਣੀ ਰੰਜਿਸ਼ ਨਹੀਂ, ਵੈਸੇ ਮਾਮੂਲੀ ਇਹਨਾਂ ਲੜਾਈ ਝਗੜਾ ਹੋਇਆ ਸੀਗਾ। ਬਾਅਦ 'ਚ ਇਹ ਉੱਥੇ ਨਹਾਉਂਦੇ ਸਮੇਂ ਇਹਨੇ ਧੱਕਾ ਦੇ ਦਿੱਤਾ ਵਿਕਾਸ ਨੂੰ।